ਮਾਈਕਲ ਗਾਗੋਵਾਲ ਨੇ ਕਾਂਗਰਸੀ ਆਗੂਆਂ ਦੀ ਅਗਵਾਈ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦੇ ਵਿੱਚ ਜ਼ਿਲ੍ਹੇ ਦੇ ਕਾਂਗਰਸੀ ਆਗੂ ਅਤੇ ਵਰਕਰਾਂ ਨੇ ਸ਼ਿਰਕਤ ਕੀਤੀ ਹੈ। ਇਸ ਮੌਕੇ ਤੇ ਆਗੂਆਂ ਨੇ ਕਿਹਾ ਕਿ ਬੀਤੇ ਦਿਨੀ ਪਾਰਲੀਮੈਂਟ ਅਮਿਤ ਸ਼ਾਹ ਨੇ ਡਾਕਟਰ ਅੰਬੇਦਕਰ ਬਾਰੇ ਗੈਰ ਕਾਨੂੰਨੀ ਟਿੱਪਣੀ ਕੀਤੀ ਸੀ, ਜਿਸ ਕਾਰਨ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦਾ ਮਜ਼ਾਕ ਉਡਾਇਆ ਗਿਆ ਸੀ, ਜਿਸ ਕਾਰਨ ਵਿਰੋਧੀ ਪਾਰਟੀ ਦੇ ਆਗੂ ਖੜਗੇ ਅਤੇ ਰਾਹੁਲ ਗਾਂਧੀ ਧਰਨੇ ਤੇ ਬੈਠੇ ਨੇ, ਜਿਸ ਕਾਰਨ ਅਮਿਤ ਸ਼ਾਹ ਮੁਸ਼ਕਿਲ ਦੇ ਵਿੱਚ ਨੇ ਤੇ ਲੋਕਾਂ ਤੋਂ ਤੁਰੰਤ ਮਾਫੀ ਮੰਗਣੀ ਚਾਹੀਦੀ ਹੈ ਤਾਂ ਜੋ ਅੰਬੇਦਕਰ ਸਾਹਿਬ ਦਾ ਮਾਣ ਸਨਮਾਨ ਬਹਾਲ ਹੋ ਸਕੇ।
ਜੋ ਪਾਰਲੀਮੈਂਟ ਦੇ ਵਿੱਚ ਮੁੱਦਾ ਉੱਠਿਆ ਹੈ, ਜਿਹਦੇ ਵਿੱਚ ਸਾਡੇ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਕੰਨਿਓ ਇੱਕ ਟਿੱਪਣੀ ਤੌਰ ਤੇ ਅੰਬੇਦਕਰ ਸਾਹਿਬ ਦੀ ਤੋਂ ਜੋ ਉਹਨਾਂ ਨੂੰ ਤੇ ਸਾਰੇ ਦਲਿਤ ਭਰਾਵਾਂ ਦੀ ਭਾਵਨਾ ਨੂੰ ਇਨਸਲਟ ਕੀਤੀ ਗਈ, ਭਾਵਨਾ ਨੂੰ ਠੇਸ ਪਹੁੰਚਾਈ ਗਈ, ਉਹਦੇ ਅੱਜ ਮਸਲੇ ਦਾ ਜਦ ਅਸੀਂ ਇਕੱਠੇ ਹੋਏ ਹਾਂ। ਪਿਛਲੇ ਲੰਬੇ ਸਮੇਂ ਤੋਂ ਜਦੋਂ ਦੀ ਭਾਰਤ ਦੇ ਵਿੱਚ ਬੀਜੇਪੀ ਸਰਕਾਰ ਬਣੀ ਹੈ, ਹਰੇਕ ਮੁੱਦੇ ਤੇ ਹਰੇਕ ਪੱਖ ਤੋਂ ਇਹਨਾਂ ਨੇ ਦਲਿਤਾਂ ਦੀ ਤੇ ਬੀ ਆਰ ਅੰਬੇਦਕਰ ਸਾਹਿਬ ਦੇ ਜੋ ਸੰਵਿਧਾਨ ਨੂੰ ਤੋੜਨ ਦੀ ਇਹ ਮੁਹਿੰਮ ਚਲਾਈ ਹੋਈ ਹੈ। ਪਿਛਲੇ ਸਮੇਂ ਦੇ ਵਿੱਚ ਜੋ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਆਈਆਂ, ਉਦੋਂ ਰਾਹੁਲ ਗਾਂਧੀ ਜੀ ਤੇ ਸਾਡੇ ਆਲ ਇੰਡੀਆ ਪ੍ਰਧਾਨ ਮਲਿਕਾਰਜੁਨ ਖੜਗੇ ਜੀ, ਉਹਨਾਂ ਨੇ ਕਨਸਟੀਟਿਊਸ਼ਨ ਦਾ ਨਾਅਰਾ ਦੇ ਕੇ ਲੋਕਾਂ ਨੂੰ ਜਾਗਰੂਕ ਕੀਤਾ ਵੀ ਅਗਰ ਆਪਾਂ ਕਾਂਗਰਸ ਬੀਜੇਪੀ ਸਰਕਾਰ ਆਉਂਦੀ ਹੈ ਆਉਣ ਵਾਲੀਆਂ ਦੋ ਹਜ਼ਾਰ ਚੌਵੀ ਦੇ ਵਿੱਚ, ਅਗਰ ਬਹੁਮਤ ਮਿਲਦੀ ਸੀ ਇਹਨਾਂ ਨੂੰ, ਆਹ ਕਨਸਟੀਟਿਊਸ਼ਨ ਤੋੜ ਕੇ, ਸੰਵਿਧਾਨ ਨੂੰ ਤੋੜ ਕੇ, ਜੋ ਕਿ ਬਾਬਾ ਸਾਹਿਬ ਅੰਬੇਦਕਰ ਜੀ ਕੰਨੀਓ ਇਹ ਖੂਬਸੂਰਤੀ ਨਾਲ ਜੋ ਦੇਸ਼ ਦੀ ਖੂਬਸੂਰਤੀ ਹੈ, ਸੰਵਿਧਾਨ ਨੂੰ ਤੋੜ ਕੇ ਆਪਦੇ ਹਿਸਾਬ ਨਾਲ ਅਮੈਂਡਮੈਂਟ ਕਰਨਗੇ। ਉਹਦੇ ਤਹਿਤ ਆਪਣੇ ਭਾਰਤ ਦੇਸ਼ ਵਿੱਚ ਇਹਨਾਂ ਨੂੰ ਬਹੁਮਤ ਨਾ ਮਿਲਣ ਕਰਕੇ ਇੱਕ ਲੰਗੜੀ ਸਰਕਾਰ ਬਣੀ, ਪਰ ਉਸ ਦੇ ਬਾਵਜੂਦ ਇਹਨਾਂ ਨੂੰ ਸਬਕ ਸਿੱਖਣ ਦੇ ਬਾਵਜੂਦ ਅੱਜ ਵੀ ਹਮੇਸ਼ਾ ਨਰਿੰਦਰ ਸਿੰਘ ਮੋਦੀ ਜੀ, ਨਰਿੰਦਰ ਮੋਦੀ ਕੰਨੀਓ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵੱਲੋਂ ਹਮੇਸ਼ਾ ਹੀ ਇਹੋ ਜਿਹੇ ਬਿਆਨ ਆਉਂਦੇ ਨੇ ਜੋ ਕਿ ਦਲਿਤ ਭਰਾਵਾਂ ਵਾਸਤੇ ਤੇ ਦੇਸ਼ ਦੇ ਹਿੱਤਾਂ ਵਾਸਤੇ ਸਹੀ ਨਹੀਂ ਹੈਗੇ।
ਦੇਸ਼ ਆਜ਼ਾਦ ਹੋਇਆ ਸੀਗਾ ਤੇ ਉਦੋਂ ਆਪਣੇ ਦੋ ਦੇਸ਼ ਬਣੇ, ਪਰ ਆਪਣੇ ਉਸ ਟਾਈਮ ਦੇ ਉੱਤੇ ਦੋ ਸੀਗੇ, ਇੱਕ ਸੀਗੇ ਮੁਸਲਿਮ ਲੀਗ, ਇੱਕ ਸੀਗੇ ਆਪਣੀ ਹਿੰਦੂ ਮਹਾਸਭਾ। ਇਹ ਚਾਹੁੰਦੇ ਸੀਗੇ ਕਿ ਆਪਣੇ ਦੇਸ਼ਾਂ ਦਾ ਨਿਰਮਾਣ ਆਪਣੇ ਦੋਨੋਂ ਦੇਸ਼ਾਂ ਦੇਸ਼ ਧਰਮ ਦੇ ਉੱਤੇ ਬਣਨ, ਪਰ ਆਪਣੇ ਕਾਂਗਰਸ ਪਾਰਟੀ, ਸਾਡੀ ਜਿਹੜੀ ਅੱਗੂ ਪਾਰਟੀ ਸੀ ਉਸ ਟਾਈਮ ਦੇ ਉੱਤੇ, ਉਹਨਾਂ ਨੇ ਵੈਲਫੇਅਰ ਤੇ ਸੋਸ਼ਲਿਸਟ ਸੋਚ ਲੈ ਕੇ ਉਹਨਾਂ ਨੇ ਦੇਸ਼ ਦੀ ਦੇਸ਼ ਦਾ ਨਿਰਮਾਣ ਕੀਤਾ ਸੀਗਾ। ਉਸ ਦੇ ਬੇਸਿਸ ਤੇ ਹੀ ਦੇਸ਼ ਦਾ ਕਨਸਟੀਟਿਊਸ਼ਨ ਬਣਿਆ ਸੀਗਾ। ਠੀਕ ਹੈ ਜੀ। ਅੱਜ ਅੱਜ ਅਮਿਤ ਸ਼ਾਹ ਜੀ ਕਹਿੰਦੇ ਹੈਗੇ ਆ ਕਿ ਅੰਬੇਦਕਰ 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 ਫੈਸ਼ਨ ਬਣ ਗਿਆ। ਫੈਸ਼ਨ ਨਹੀਂ ਹੈ, ਅੰਬੇਦਕਰ ਸਾਡਾ ਪੈਸ਼ਨ ਹੈ।
ਉਹਨੇ ਕਾਹਨੂੰ ਉਹਨੇ ਕਿਹਾ ਰਹਿਣ ਦੇ ਤੂੰ, ਉਹਨੇ ਗੁਰਦੁਆਰੇ।